Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। Ludhiana ਦਾ ਸਭ ਤੋਂ ਪ੍ਰਾਚੀਨ ਮੇਲਾ ਦਰੇਸੀ ਮੇਲਾ ਜੋ ਪਿਛਲੇ ਇੱਕ ਦੋ ਦਿਨ ਤੋਂ ਵਿਵਾਦਾਂ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਅੱਜ ਇੱਕ ਵਾਰ ਫਿਰ ਤੋਂ ਜਿਹੜਾ ਕਿ ਉਹ ਮੇਲਾ ਦੁਬਾਰਾ ਸ਼ੁਰੂ ਹੋ ਚੁੱਕਿਆ ਹੈ। ਤਾਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਉਸ ਮੇਲੇ ਦੀਆਂ। ਲੋਕ ਦੁਬਾਰਾ ਤੋਂ ਮੇਲੇ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ। ਚੰਡੋਲ ਤੁਸੀਂ ਦੇਖ ਸਕਦੇ ਹੋ, ਲੋਕ ਚੰਡੋਲ ਦੇ ਵਿੱਚ ਝੂਲੇ ਲੈਂਦੇ ਹੋਏ ਨਜ਼ਰ ਆ ਰਹੇ ਨੇ। ਚਹਿਲ ਪਹਿਲ ਪਹਿਲੇ ਦੀ ਵਾਂਗ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ Ludhiana ਦੇ ਇੱਕ ਵਿਧਾਇਕ ਅਤੇ ਠੇਕੇਦਾਰ ਦੇ ਵਿਚਕਾਰ ਜਿਹੜੀ ਕਿ ਪੈਸਿਆਂ ਨੂੰ ਲੈ ਕੇ ਕਹਾ ਸੁਣੀ ਸੀਗੀ ਉਹ ਚੱਲ ਰਹੀ ਸੀ। ਕਿਹਾ ਜਾ ਰਿਹਾ ਸੀ ਕਿ ਕਿਸੇ ਦੇ ਵੱਲੋਂ ਪੈਸੇ ਦੀ ਮੰਗ ਕੀਤੀ ਜਾ ਰਹੀ, ਤਾਂ ਉਸ ਤੋਂ ਬਾਅਦ ਮੇਲਾ ਜਿਹੜਾ ਕਿ ਜ਼ਰੂਰ ਬੰਦ ਕਰਾਇਆ ਗਿਆ ਸੀਗਾ। ਪਰ ਇੱਕ ਵਾਰ ਫਿਰ ਤੋਂ ਅੱਜ ਜਿਹੜਾ ਕਿ ਮੇਲਾ ਜਿਹੜਾ ਕਿ ਉਹ ਦੁਬਾਰਾ ਤੋਂ ਸ਼ੁਰੂ ਹੋ ਚੁੱਕਿਆ ਹੈ। ਕੱਲ੍ਹ ਕਾਫੀ ਜ਼ਿਆਦਾ ਜੱਦੋ ਜਹਿਦ ਹੈ ਇੱਥੇ ਕਰਨੀ ਪਈ ਹੈ। ਤਾਂ ਜਿਹੜੇ ਇੱਥੇ ਮੰਦਿਰ ਕਮੇਟੀ ਦੇ ਨੁਮਾਇੰਦੇ ਉਹਨਾਂ ਦੇ ਵੱਲੋਂ ਵੀ ਕੱਲ੍ਹ ਜਿਹੜਾ ਕਿ ਡੋਲਾ ਸੀਗਾ ਉਹ ਰਸਤੇ ਦੇ ਵਿੱਚ ਰੱਖ ਕੇ ਇੱਥੇ ਪ੍ਰਦਰਸ਼ਨ ਜਿਹੜਾ ਕੀਤਾ ਗਿਆ। ਦੂਜੇ ਪਾਸੇ ਜਿਹੜੇ ਦੁਕਾਨਾਂ ਦੇਖ ਸਕਦੇ ਹੋ, ਬਾਹਰ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ, ਇਹਨਾਂ ਨੂੰ ਲੈ ਕੇ ਕਾਫੀ ਜ਼ਿਆਦਾ ਰੌਲਾ ਜਿਹੜਾ ਕਿ ਦੇਖਣ ਨੂੰ ਮਿਲਿਆ ਸੀ। ਕਿਹਾ ਜਾ ਰਿਹਾ ਸੀ ਕਿ ਇਨਕਰੋਚਮੈਂਟ ਹੈ ਜਿਹੜੀ ਕਿ ਉਹ ਕਾਰਪੋਰੇਸ਼ਨ ਦੀ ਜਗ੍ਹਾ ਤੇ ਉਹ ਕੀਤੀ ਹੋਈ ਹੈ। ਤਾਂ ਵਿਧਾਇਕ ਦੀ ਜੇਕਰ ਗੱਲ ਮੰਨੀਏ ਤਾਂ ਵਿਧਾਇਕ ਸਾਹਿਬ ਦਾ ਇਹ ਕਹਿਣਾ ਕਿ ਇਨਕਰੋਚਮੈਂਟ ਕਰਕੇ ਬਾਹਰ ਜਿਹੜੇ ਰੇਹੜੀਆਂ ਫੜੀਆਂ ਲੱਗਦੀਆਂ ਉਹਦੇ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਆਉਣ ਜਾਣ ਵਾਲੇ ਰਾਹਗੀਰ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਸਮੱਸਿਆ ਆਉਂਦੀ ਹੈ। ਪਰ ਦੂਜੇ ਪਾਸੇ ਜੇਕਰ ਇੱਥੇ ਜਿਹੜੇ ਮੇਲੇ ਦੇ ਠੇਕੇਦਾਰ ਨੇ ਜਾਂ ਫਿਰ ਇੱਥੇ ਜਿਹੜੇ ਹੋਰ ਲੋਕ ਉਹਨਾਂ ਦੀ ਮੰਨੀਏ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਪਿਛਲੇ ਕਈ ਸਾਲਾਂ ਤੋਂ, ਈਵਨ ਕਿ ਡੇਢ ਦੋ ਸੌ ਸਾਲਾਂ ਤੋਂ, ਸੌ ਸਾਲ ਤੋਂ ਵੀ ਪੁਰਾਣਾ ਜਿਹੜਾ ਕਿ ਇਹ ਮੇਲਾ ਇੱਥੇ ਲੱਗਦਾ ਜਾ ਰਿਹਾ। ਹਰ ਸਾਲ ਮੇਲਾ ਇੱਥੇ ਇਸ ਤਰ੍ਹਾਂ ਇੱਥੇ ਲੱਗਦਾ ਔਰ ਦੁਕਾਨਾਂ ਵੀ ਜਿਹੜੀਆਂ ਇਸੇ ਤਰ੍ਹਾਂ ਨਾਲ ਲੱਗਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਹੁਣ ਤੁਸੀਂ ਫਿਰ ਦੇਖ ਸਕਦੇ ਹੋ ਉਸੇ ਤਰ੍ਹਾਂ ਨਾਲ ਦੁਕਾਨਾਂ ਲੱਗੀਆਂ ਹੋਈਆਂ ਨੇ, ਲੋਕਾਂ ਦੀ ਚਹਿਲ ਪਹਿਲ ਉਹ ਨਜ਼ਰ ਆ ਰਹੀ ਹੈ। ਤਾਂ ਕੁਝ ਦੁਕਾਨਦਾਰ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਆਪਣਾ ਝਗੜਾ ਨਿਬੜ ਗਿਆ ਜੀ, ਹੁਣ ਹੁਣ ਮੇਲਾ ਸ਼ੁਰੂ ਹੋ ਗਿਆ ਦੁਬਾਰਾ ਤੋਂ?
ਇਹ ਜੀ ਕੱਲ੍ਹ ਉੱਥੇ ਇਕੱਠ ਹੋਇਆ ਸੀ ਤੇ ਰਾਜਾ ਵੜਿੰਗ ਜੀ ਆਏ ਸੀ ਕਾਂਗਰਸ ਦੇ, ਉਹ ਸਮਝੌਤਾ ਕਰਾ ਕੇ ਗਏ, ਹੱਥ ਮਿੰਦ ਪੱਲਾ ਕੀਤਾ ਉਹਨਾਂ ਨੇ। ਉਹ ਕਹਿੰਦੇ ਕੱਲ੍ਹ ਚਾਰ ਵਜੇ ਦਾ ਟਾਈਮ ਦਿੱਤਾ ਹੈਗਾ, ਦਰੇਸੀ ਗਰਾਊਂਡ ਬੁਲਾ ਕੇ ਅਫਸਰਾਂ ਨੂੰ ਬੁਲਾ ਕੇ ਨਿਬੜਾ, ਮੇਲਾ ਬੰਦ ਨਾ ਕਰਾਓ, ਕਿਸੇ ਨੂੰ ਖੱਜਲ ਖਰਾਬ ਨਾ ਕਰੋ ਤੇ ਚੰਗੀ ਗੱਲ ਹੈ।
ਕੀ ਰੌਲਾ ਹੋਇਆ ਕੀ ਸੀਗਾ? ਮੇਲਾ ਬੰਦ ਕਿਉਂ ਹੋਇਆ ਸੀ, ਕਿਸ ਗੱਲ ਨੂੰ ਲੈ ਕੇ?
ਦੁਕਾਨਾਂ ਕਰਕੇ, ਬਾਕੀ ਉਹਨਾਂ ਨੂੰ ਪਤਾ ਕੀ ਚੱਕਰ ਹੈ, ਦੁਕਾਨਾਂ ਦੁਕਾਨਾਂ ਕਰਕੇ ਹੋਇਆ ਰਿਹਾ। ਬਾਕੀ ਤੇ ਅੰਦਰ ਦਾ ਤਾਂ ਮੇਲਾ ਚੱਲ, ਇਹ ਤੇ ਉਹਨਾਂ ਨੂੰ ਪਤਾ ਨਾ ਅਸੀਂ ਕੀ ਕਹਿ ਸਕਦੇ ਆ।
ਪੈਸੇ ਦਾ ਲੈਣ ਦੇਣ ਸੀਗਾ ਜਾਂ ਕਿਸ ਕਾਰਨ ਸੀਗਾ? ਠੀਕ ਹੈ, ਤੁਸੀਂ ਦੁਕਾਨਾਂ ਦਾ ਰੈਂਟ ਪੇ ਕਰ ਰਹੇ ਹੋ?
ਠੀਕ ਹੈ ਜੀ। ਉਹ ਠੇਕੇਦਾਰ ਆਉਂਦੇ ਜੀ, ਜੋ ਸਾਡੇ ਨਾਲ ਜ਼ਬਾਨ ਹੋਈ ਹੈ, ਥੋੜ੍ਹੇ ਥੋੜ੍ਹੇ ਜਿਹੜੇ ਹੈ ਉਹ ਦੇਈ ਜਾਂਦੇ ਅਸੀਂ।
ਤੁਸੀਂ ਆਪਣਾ ਠੇਕੇਦਾਰ ਨੂੰ ਦੇ ਰਹੇ ਹੋ, ਕਾਰਪੋਰੇਸ਼ਨ ਵਾਲੇ ਤਾਂ ਕੋਈ ਆ ਰਹੇ ਉਹਨਾਂ ਤੋਂ ਕੁਝ ਦੇ ਰਹੇ?
ਉਹ ਨਹੀਂ ਜੀ ਨਹੀਂ,
ਕਾਰਪੋਰੇਸ਼ਨ ਵਾਲੇ ਨੇ ਆ ਕੇ ਦੁਕਾਨਾਂ ਬੰਦ ਕਰਾਈ ਜਾਂ ਫਿਰ ਪੁਲਿਸ ਨੇ ਆ ਕੇ ਦੁਕਾਨਾਂ ਬੰਦ ਕਰਾਈਆਂ?
ਕਾਰਪੋਰੇਸ਼ਨ ਵਾਲੇ ਆਉਂਦੇ ਸੀ, ਨਾਲ ਮੁਲਾਜ਼ਮ ਵੀ ਆਉਂਦੇ ਸੀ, ਬੰਦ ਕਰੋ ਬੰਦ ਕਰੋ।
ਉਹਨਾਂ ਨੇ ਕੀ ਕਿਹਾ ਸੀ? ਕੋਈ ਮੰਗ ਕੀਤੀ ਸੀ ਪੈਸੇ ਜਾਂ ਵੈਸੇ ਬੰਦ ਕਰਾ ਰਹੇ ਸੀ?
ਨਹੀਂ ਜੀ, ਉਹ ਕਹਿੰਦੇ ਬੰਦ ਕਰੋ, ਬਾਹਰ ਦੁਕਾਨਾਂ ਨਹੀਂ ਲੱਗਣ ਦੇਣੀਆਂ, ਇਹੀ ਗੱਲ ਸੀ ਬਸ।
ਕਹਿੰਦੇ ਬੰਦ ਕਰ ਦਿਓ, ਦੁਕਾਨਾਂ ਲੱਗਣ ਨਹੀਂ ਦੇਣੀਆਂ।
ਹਾਂ,
ਹੁਣ ਤਾਂ ਨਹੀਂ ਕੋਈ ਦੁਕਾਨ ਬੰਦ ਕਰਵਾਉਣ ਦੇ ਲਈ ਹੁਣ ਲੱਗੀ ਹੋਈ ਹੈ।
ਅੱਜ ਕੋਈ ਨਹੀਂ ਆਇਆ ਹਾਲੇ ਤੱਕ।
ਸਹੀ ਚੱਲ ਰਿਹਾ
ਅੱਜ ਆਏ ਸੀ ਰਾਜਾ ਵੜਿੰਗ ਜੀ, ਕਹਿ ਗਏ ਮੇਲਾ ਨਾ ਬੰਦ ਕਰੋ, ਲਾਓ ਦੁਕਾਨਾਂ, ਕੋਈ ਕਿਸੇ ਦੀ ਤਾਕਤ ਨਹੀਂ ਹੈ ਵੀ ਮੇਲਾ ਕਿਸੇ ਨੂੰ ਖਰਾਬ ਕਰੋ।
ਠੀਕ ਹੈ, ਬਿਲਕੁਲ।
ਸਮਝੌਤਾ ਕਰਕੇ ਗਏ ਰਾਤ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਰ ਰਾਜਾ ਵੜਿੰਗ ਇੱਥੇ ਪਹੁੰਚਣ, ਉਹਨਾਂ ਦੇ ਵੱਲੋਂ ਇੱਥੇ ਇਹਨਾਂ ਨੂੰ ਕਿਹਾ ਗਿਆ ਕਿ ਮੇਲਾ ਬੰਦ ਕਰਾਉਣ ਦੀ ਲੋੜ ਨਹੀਂ, ਹੁਣ ਉਸੇ ਤਰ੍ਹਾਂ ਦੇ ਨਾਲ ਨਿਰੰਤਰ ਜਿਹੜੀਆਂ ਦੁਕਾਨਾਂ ਨੇ ਉਹ ਲੱਗੀਆਂ ਹੋਈਆਂ ਨੇ। ਤਾਂ ਬਾਈ ਜੀ ਤੁਹਾਡੀ ਦੁਕਾਨ ਹੈ?
ਹਾਂਜੀ ਹਾਂਜੀ।
ਤਾਂ ਹੁਣ ਦੁਕਾਨ ਲੱਗੀ ਹੋਈ ਹੈ, ਹੁਣ ਤਾਂ ਨਹੀਂ ਕੋਈ ਦਿੱਕਤ?
ਦਿੱਕਤ ਹੈ ਭਾਈ, ਚਾਰ ਵਜੇ ਟਾਈਮ ਦਿੱਤਾ ਇਹਨਾਂ ਨੇ, ਹੁਣ ਚਾਰ ਵਜੇ ਬਾਅਦ ਪਤਾ ਨਹੀਂ ਕੀ ਮੰਨਦਾ ਕੀ ਨਹੀਂ ਮੰਨਦਾ।
ਹੂੰ ਹੂੰ ਪਰ ਟਾਈਮ ਤਾਂ ਹੁਣ ਚਾਰ ਵੱਜ ਗਏ ਆ, ਹੁਣ ਤੁਹਾਨੂੰ ਸੁਣਿਆ ਨਹੀਂ ਆਇਆ ਕੋਈ?
ਨਾ ਪਤਾ ਹਜੇ ਤਾਂ ਕੋਈ ਸੰਦੇਸ਼ਾ ਸਾਡੇ ਕੋਲ ਨਹੀਂ ਆਇਆ, ਨਾ ਗੌਰਮੈਂਟ ਦਾ ਬੰਦਾ।
ਹੂੰ ਅੱਛਾ, ਰੋਲਾ ਹੋਇਆ ਕੀ ਸੀ, ਕਾਰਨ ਕੀ ਸੀਗਾ, ਕਲੇਸ਼ ਪਿਆ ਕਿਉਂ ਸੀਗਾ?
ਉਹ ਭਾਈ ਕਹਿੰਦੇ ਆ ਕਿ ਇੱਧਰ ਚੱਕੋ ਤੁਸੀਂ ਫੜੀ, ਠੇਕਾ ਤੁਹਾਡਾ ਅੰਦਰ ਮੁੱਕਿਆ ਪਿਆ, ਬਾਹਰ ਤਾਂ ਨਹੀਂ ਮੁੱਕਿਆ ਪਿਆ।
ਹੂੰ
ਅਸੀਂ ਇਹ ਚੁਕਾਓ, ਅਸੀਂ ਇਹ ਚੱਕਾਂਗੇ।
ਹੂੰ ਪਰ ਤੁਸੀਂ ਹਰ ਸਾਲ ਇਸੇ ਇਸੇ ਤਰ੍ਹਾਂ ਲਾਉਂਦੇ ਜਾਂ ਪਹਿਲੀ ਵਾਰ ਆਏ ਹੋ?
ਹਾਂ, ਹਰ ਸਾਲ ਹਰ ਸਾਲ ਭਾਈ, ਹਰ ਸਾਲ ਭਾਈ।
ਹੂੰ ਕਿੰਨੇ ਸਾਲਾਂ ਤੋਂ ਆ ਰਹੇ ਹੋ ਤੁਸੀਂ ਇੱਥੇ?
ਸਾਡੇ ਬਾਬੇ ਦਾਦੇ ਸਭ ਇੱਥੇ ਮੇਲਾ ਹੀ ਕਮਾਉਂਦੇ ਰਹਿੰਦੇ ਆ।
ਅੱਛਾ, ਇਸ ਤੋਂ ਪਹਿਲਾਂ ਵੀ ਕਦੀ ਅਜਿਹਾ ਰੋਲਾ ਦੇਖਣ ਨੂੰ ਮਿਲਿਆ ਸੀ ਜਿੱਦਾਂ ਅੱਜ ਦੇਖਣ ਨੂੰ ਮਿਲ ਰਿਹਾ?
ਇਤਿਹਾਸਿਕ ਭਾਈ, ਮੇਰੇ ਉਮਰ ਦੇ ਹਿਸਾਬ ਨਾਲ ਦੇਖਾਂ ਮੈਂ ਪਹਿਲੀ ਵਾਰ ਦੇਖਿਆ ਭਾਈ, ਮੈਂ ਪਹਿਲੀ ਵਾਰ ਦੇਖਿਆ।
ਹੂੰ ਅੱਛਾ, ਕਾਰਨ ਕੀ ਸਮਝਦੇ ਹੋ ਇਸ ਦੇ ਪਿੱਛੇ? ਤੁਸੀਂ ਠੇਕੇਦਾਰ ਨੂੰ ਪੈਸੇ ਦੇ ਰਹੇ ਹੋ ਉਹ ਕਾਰਨ ਹੈ, ਜਾਂ ਕਾਰਪੋਰੇਸ਼ਨ ਨਹੀਂ ਜਾ ਰਹੇ ਹੋ ਕਾਰਨ ਹੈ, ਜਾਂ ਕੋਈ ਹੋਰ ਕਾਰਨ ਹੈ?
ਉਹ ਭਾਈ ਠੇਕੇਦਾਰ ਨੂੰ ਕਹੋ ਨਾ ਵੀ ਕਾਨਫਰੰਸ ਕਿਉਂ ਨਹੀਂ ਦੇ ਰਹੇ ਆ, ਉਹ ਠੇਕੇਦਾਰ ਲਿੰਕ ਆ, ਸਾਡੇ ਨਾਲ ਤਾਂ ਲਿੰਕ ਨਹੀਂ ਹੈ ਨਾ ਸਾਡੇ ਕੋਲ ਠੇਕਾ।
ਨਹੀਂ, ਤੁਸੀਂ ਬਹੁਤ ਪੁਰਾਣੇ ਇੱਥੇ ਆ ਰਹੇ ਹੋ, ਤੁਹਾਨੂੰ ਕਾਰਨ ਕੀ ਲੱਗਦਾ ਹੈ?
ਭਾਈ ਸਾਨੂੰ ਹਿਸਾਬ ਨਾਲ ਠੇਕੇਦਾਰ ਹੀ ਆ ਭਾਈ ਸਾਡੇ ਤੋਂ ਲਈ, ਅਸੀਂ ਠੇਕੇਦਾਰ ਦੇ ਨਾਲ ਹੀ ਆ।
ਹੂੰ ਤੁਸੀਂ ਆਪਣੀ ਦੁਕਾਨ ਤੇ ਜਿੰਨਾ ਰੈਂਟ ਆ ਉਹ ਤੁਸੀਂ ਪੇ ਕਰ ਰਹੇ ਹੋ ਠੇਕੇਦਾਰ ਨੂੰ,
ਹਾਂਜੀ ਹਾਂਜੀ, ਕਰ ਰਹੇ ਅਸੀਂ ਆਪਣੇ ਪੇਡ ਦੀ ਪੇਮੈਂਟ ਅਸੀਂ ਦੇ ਰਹੇ ਆ, ਕੋਈ ਦਿੱਕਤ ਨਹੀਂ।
ਹੂੰ ਉਸ ਦੇ ਬਾਵਜੂਦ ਵੀ ਤੁਹਾਨੂੰ ਖੱਜਲ ਖੁਆਰੀ ਹੋ ਰਹੀ ਹੈ।
ਬੜੀ ਹੋ ਰਹੀ ਹੈ ਭਾਈ, ਦੇਖੋ ਮੀਂਹ ਦਾ ਮੌਸਮ ਹੀ ਹੋ ਰਿਹਾ, ਮਾਲ ਕੰਮ ਕੱਲ ਤਿੰਨ ਦਿਨ ਕੰਮ ਨਹੀਂ ਕੀਤਾ, ਪਰਸੋਂ ਤਿੰਨ ਦਿਨ ਦੁਕਾਨਾਂ ਬੰਦ ਰਹੀ ਹੈ ਭਾਈ।
ਕਿੰਨੇ ਦਿਨ ਦੁਕਾਨਾਂ ਬੰਦ ਰਹੀਆਂ ਤੁਹਾਡੀਆਂ? ਤਿੰਨ ਦਿਨ ਦੁਕਾਨਾਂ ਬੰਦ ਰਹੀਆਂ।
ਹਾਂ, ਆਈ ਤਾਂ ਇਹੀ ਦੋ ਦਿਨ ਦਾ ਕੰਮ ਆ ਭਾਈ, ਇੱਕ ਸ਼ਨੀਵਾਰ ਤੋਂ ਸੰਡੇ ਕੰਮ ਹੁੰਦਾ, ਉਹ ਦੋ ਦਿਨ ਬੰਦ ਰੱਖਿਆ ਉਹਨਾਂ ਨੇ।
ਦੇਖੋ ਇਹੀ ਟਾਈਮ ਹੁੰਦਾ ਕੰਮ ਦਾ, ਮੇਰੇ ਖਿਆਲ 'ਚ ਕੁਝ ਦਿਨ ਬਚੇ ਆ ਤਿਉਹਾਰ 'ਚ। ਹੂੰ ਹੂੰ ਕੱਲ੍ਹ ਸ਼ਨੀਵਾਰ ਸੀਗਾ, ਮੇਨ ਦਿਨ ਸੀਗਾ।
ਹਾਂ, ਸ਼ੁੱਕਰਵਾਰ ਸ਼ਨੀਵਾਰ ਦੋ ਦਿਨ ਬੰਦ ਰੱਖਿਆ ਉਹਨਾਂ ਨੇ, ਰਾਤੀ ਸ਼ਨੀਵਾਰ ਨੂੰ
ਹੂੰ ਅੱਛਾ, ਹੁਣ ਚਾਰ ਵੱਜ ਗਏ, ਤੁਸੀਂ ਕਹਿ ਰਹੇ ਚਾਰ ਵਜੇ ਟਾਈਮ ਸੀਗਾ, ਹੁਣ ਬੁਲਾਇਆ ਤੁਹਾਨੂੰ ਕੋਈ?
ਸਾਨੂੰ ਨਹੀਂ ਬੁਲਾਇਆ, ਪ੍ਰਧਾਨ ਪ੍ਰਧਾਨ ਨੂੰ ਬੁਲਾਇਆ, ਠੇਕੇਦਾਰ ਨੂੰ।
ਹੂੰ
ਉਹ ਪਤਾ ਨਹੀਂ ਕੀ ਕੀ ਗੱਲ ਕਰੇ ਕੀ ਨਹੀਂ ਗੱਲ ਕਰੇ।
ਹਜੇ ਵੀ ਮਨ ਦੇ ਵਿੱਚ ਡਰ ਹੈ ਕਿਤੇ ਦੁਕਾਨ ਨਾ ਚੱਕੀ ਜਾਵੇ?
ਉਹ ਡਰ ਤਾਂ ਹੈ ਹੀ ਆ ਭਾਈ, ਡਰ ਪਰ ਰਾਤੋਂ ਰਾਤ ਚਕਾ ਦੇਣਾ ਕੀ ਪਤਾ।
ਹੂੰ ਬਿਲਕੁਲ, ਦੁਕਾਨਦਾਰ ਕਹਿ ਰਹੇ ਨੇ ਹਜੇ ਵੀ ਮਨ ਦੇ ਵਿੱਚ ਡਰ ਹੈ ਕਿਤੇ ਰਾਤੋਂ ਰਾਤ ਫੇਰ ਹੈ ਜਿਹੜੀ ਕਿ ਦੁਕਾਨ ਨਾ ਚੁਕਾ ਦੇਣ। ਤਾਂ ਇਹ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਪਿਛਲੇ ਸੌ ਡੇਢ ਸੌ ਸਾਲ ਪੁਰਾਣਾ ਜਿਹੜਾ ਕਿ ਇਹ ਦਰੇਸੀ ਦਾ ਮੇਲਾ ਹੈ, ਪ੍ਰਾਚੀਨ ਮੇਲਾ, ਹਰ ਸਾਲ ਇਸੇ ਤਰ੍ਹਾਂ ਨਾਲ ਲੱਗਦਾ, ਪਰ ਇਸ ਵਾਰ ਇਹਨਾਂ ਦੁਕਾਨਾਂ ਨੂੰ ਲੈ ਕੇ ਜਿਹੜਾ ਵਿਵਾਦ ਆ ਉਹ ਜ਼ਰੂਰ ਛਿੜਿਆ ਹੋਇਆ ਹੈ। ਔਰ ਕਿਹਾ ਜਾ ਰਿਹਾ ਹੈ ਕਿ ਹੁਣ ਚਾਰ ਵਜੇ ਦਾ ਟਾਈਮ ਸੀਗਾ, ਪਰ ਹਾਲੇ ਤੱਕ ਵੀ ਕਿਸੇ ਨੇ ਕੋਈ ਜਾਣੀ ਕਿ ਬੈਠਣ ਦੀ ਜਿਹੜੀ ਗੱਲ ਨਹੀਂ ਕੀਤੀ, ਪਰ ਇਹ ਜ਼ਰੂਰ ਕਹਿ ਦਿੱਤਾ ਗਿਆ ਕਿ ਦੁਕਾਨਾਂ ਹੁਣ ਤੁਸੀਂ ਉਸੇ ਤਰ੍ਹਾਂ ਨਾਲ ਲਾ ਸਕਦੇ ਹੋ। ਮੇਲਾ ਤਾਂ ਅਸੀਂ ਅੰਦਰ ਦੇਖ ਸਕਦੇ ਹੋ, ਅੰਦਰ ਜਿਹੜਾ ਮੇਲਾ ਉਹ ਨਿਰੰਤਰ ਚੱਲਦਾ ਹੋਇਆ ਔਰ ਬਾਹਰ ਜਿਹੜੇ ਦੁਕਾਨਾਂ ਨੇ ਉਹ ਚੱਲਦੀਆਂ ਪਈਆਂ, ਤੇ ਲੋਕਾਂ ਦੀ ਚਹਿਲ ਪਹਿਲ ਹੈ ਉਹ ਵੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਤਾਂ ਕੁਝ ਹੋਰ ਦੁਕਾਨਦਾਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਹੁਣ ਤਾਂ ਨਹੀਂ ਕੋਈ ਦਿੱਕਤ ਪਰੇਸ਼ਾਨੀ, ਹੁਣ ਚੱਲ ਰਿਹਾ ਕੰਮ?
ਠੀਕ ਆ, ਹੁਣ ਠੀਕ ਆ।
ਕਿੰਨੇ ਦਿਨ ਬੰਦ ਰਹੀਆਂ ਦੁਕਾਨਾਂ?
ਤਿੰਨ ਚਾਰ ਦਿਨ ਸਰ।
ਤਿੰਨ ਚਾਰ ਦਿਨ ਬੰਦ ਰਹੀਆਂ, ਹੁਣ ਤਾਂ ਨਹੀਂ ਕੋਈ ਦਿੱਕਤ ਪਰੇਸ਼ਾਨੀ?
ਹਾਂਜੀ। ਨਹੀਂ ਨਹੀਂ, ਹੁਣ ਤਾਂ ਸਹੀ ਹੈ ਕੱਲ੍ਹ ਤੋਂ।
ਹੁਣ ਸਹੀ ਹੈ, ਕੰਮ ਚੱਲ ਰਿਹਾ ਹੁਣ?
ਹਾਂਜੀ। ਭਾਜੀ, ਅਸੀਂ ਆਏ ਹਾਂ ਪਟਿਆਲੇ ਤੋਂ।
ਸਾਡੇ ਪਟਿਆਲੇ 'ਚ ਐਮਐਲਏ, ਐਮਸੀ ਸਾਰਾ ਕੁਝ ਵਧੀਆ, ਕੋਈ ਮੰਗ ਨਹੀਂ ਕਰਦਾ ਪੈਸਿਆਂ ਦੀ, ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ। ਆ Ludhiana ਇੰਨਾ ਬੇਕਾਰ ਹੋ ਗਿਆ ਨਾ ਭਾਜੀ, ਐਮਸੀ, ਐਮਐਲਏ ਜਿੰਨੇ ਵੀ ਹੈ ਸਾਰੇ ਮੰਗਣ ਵਾਲੇ ਹੀ ਆ।
ਅੱਛਾ, ਤੁਹਾਡੇ ਤੋਂ ਵੀ ਕਿਸੇ ਨੇ ਪੈਸਿਆਂ ਦੀ ਡਿਮਾਂਡ ਕੀਤੀ ਹੈ ਡਾਇਰੈਕਟ ਜਾਂ ਫਿਰ ਨਹੀਂ?
ਸਾਡੇ ਕੋਲ ਕਿਸੇ ਨੇ ਡਿਮਾਂਡ ਨਹੀਂ ਕੀਤੀ, ਪਰ ਠੇਕੇਦਾਰ ਦੇ ਠੇਕੇਦਾਰ ਜਿਹੜਾ ਉਹਦੇ ਨਾਲ ਆ ਅਸੀਂ। ਜੇ ਉਹ ਚਾਹੂਗਾ ਮੇਲਾ ਲੱਗੂਗਾ, ਉਹ ਚਾਹੂਗਾ ਨਹੀਂ ਲੱਗੂਗਾ। ਐਮਐਲਏ ਨੇ ਕੱਲ ਮੇਲਾ ਬੰਦ ਕਰਾ ਤਾ, ਸਾਡਾ ਪੂਰਾ ਹਫਤਾ ਹੀ ਬੇਕਾਰ ਗਿਆ। ਕੱਲ ਲੋਕਲ ਬੰਦੇ ਜਿਹੜੇ ਹੋਟਲ ਵਾਲੇ ਆ, ਉਧਾਰ ਲੈ ਕੇ ਰੋਟੀ ਖਾਧੀ ਆ। ਜੇ ਜਾਈਏ ਵੀ ਪੈਸਾ ਹੋਊਗਾ ਤਾਂ ਹੀ ਜਾਵਾਂਗੇ। ਆ ਲੁਧਿਆਣੇ ਦਾ ਮੋ ਬੇਕਾਰ ਹੋ ਗਿਆ ਜੀ ਸਭ।
ਅੱਛਾ, ਹੁਣ ਜਿਸ ਤਰ੍ਹਾਂ ਪਹਿਲੀ ਵਾਰ ਤੁਸੀਂ ਤੇ ਲੁਧਿਆਣੇ ਮੇਲਾ ਲਾਣ ਆਏ ਹੋ ਜਾਂ ਫਿਰ ਅੱਗੇ ਵੀ ਆਉਂਦੇ ਹੋ?
ਭਾਈ ਹੁਣ ਤੰਗ ਹੋ ਗਏ ਆ, ਅੱਗੇ ਆਵੇਂ ਨਹੀਂ ਆ, ਕੋਈ ਚੱਕਰ ਨਹੀਂ।
ਨਹੀਂ, ਪਹਿਲਾਂ ਆਉਂਦੇ ਸੀਗੇ।
ਹਰ ਸਾਲ ਆਈਦਾ, ਐਤਕੀ ਨਹੀਂ ਆਵਾਂਗੇ।
ਅੱਛਾ, ਪਹਿਲੇ ਦਾ ਮਾਹੌਲ ਤੇ ਹੁਣ ਦੇ ਮਾਹੌਲ 'ਚ ਕਿੰਨਾ ਕੁ ਫਰਕ ਹੈ?
ਪਹਿਲਾਂ ਸਹੀ ਸੀ ਭਾਜੀ, ਹੁਣ ਵਿਗੜ ਗਿਆ, ਹੁਣ ਸਭ ਮੰਗਣ ਵਾਲੇ ਹੀ ਆ। ਪਹਿਲਾਂ ਸਹੀ ਸੀਗਾ, ਪਹਿਲਾਂ ਵੱਟ ਕੇ ਲੈ ਜਾਂਦੇ ਸੀਗੇ ਚਾਰ ਪੰਜ ਸੌ, ਹੁਣ ਕੁਛ ਨਹੀਂ ਹੈ ਜੀ ਇੱਧਰ, ਬੇਕਾਰ ਆ।
ਬਿਲਕੁਲ, ਦੁਕਾਨਦਾਰ ਜਿਹੜੇ ਨੇ ਉਹ ਕਾਫੀ ਜ਼ਿਆਦਾ ਖੱਜਲ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਕਿ ਪਹਿਲਾਂ ਕਈ ਸਾਲਾਂ ਤੋਂ ਇਸੇ ਮੇਲੇ ਦੇ ਵਿੱਚ ਹਿੱਸਾ ਲੈਂਦੇ ਆਏ ਆ, ਪਰ ਰਾਤ ਨੂੰ ਤਾਂ ਅਜਿਹੇ ਹਾਲਾਤ ਸੀਗੇ ਕਿ ਖਾਣ ਲਈ ਰੋਟੀ ਦੇ ਵੀ ਜਿਹੜੇ ਪੈਸੇ ਆ ਉਧਾਰ ਫੜਨੇ ਪਏ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਕਿਸ ਤਰ੍ਹਾਂ ਦੇ ਨਾਲ ਦੁਕਾਨਾਂ ਹੁਣ ਬਾਹਰ ਫਿਰ ਤੋਂ ਰੂਟੀਨ ਦੀ ਵਾਂਗ ਲੱਗ ਚੁੱਕੀਆਂ ਨੇ, ਪਰ ਦੁਕਾਨਦਾਰ ਜਿਹੜੇ ਨੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਕੁਝ ਹੋਰ ਵੀ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਈ ਤੁਹਾਡੀ ਦੁਕਾਨ ਹੀ ਹੈ? ਤੁਹਾਡੀ ਦੁਕਾਨ ਹੈ?
हाँ जी, हाँ जी।
ਹੁਣ ਕਿੱਦਾਂ ਦੁਕਾਨ ਲੱਗ ਗਈ, ਹੁਣ ਮਾਹੌਲ ਸ਼ਾਂਤ ਆ, ਹੁਣ ਤਾਂ ਨਹੀਂ ਕੋਈ ਲੜਾਈ ਝਗੜਾ?
अब ठीक है, अब कोई लड़ाई झगड़ा नहीं है।
ਕਿੰਨੇ ਦਿਨ ਦੁਕਾਨਾਂ ਬੰਦ ਰਹੀਆਂ?
दुकानें एक हफ्ते तक बंद थी।
ਇੱਕ ਹਫ਼ਤੇ ਤੱਕ ਬੰਦ ਸੀਗਾ। ਕਿੰਨੀ ਕੁ ਦਿੱਕਤ ਪਰੇਸ਼ਾਨੀ ਆਈ ਹੈ?
ये कमेटी कमेटी वाले क्या बोलते हैं, कारपोरेट वाले ने उन्हें बंद करा रहे थे बार बार।
क्यों बंद करवा रहे थे, बताया कुछ?
उन्होंने बोले थे आप हमारे हाथों से पर्ची कटाओ, ठेकेदार से पर्ची नहीं कटेगा। इसके
कौन कौन आपको कौन पर्ची कटाने के लिए बोल रहा था?
वो कमेटी वाले बोल रहे थे।
कौन सी कमेटी वाले?
ये क्या कारपोरेटर वाले।
कारपोरेशन वाले।
हाँ जी।
अच्छा, कारपोरेशन वाले आए थे।
हाँ, वो बोलते हम अभी नहीं पता, लेकिन बोले या तो दुकान हटा लो या तो हम खुद अपने हाथ से काटेंगे।
कितना पैसा मांग रहे थे? आपने पूछा नहीं कितने की पर्ची है, क्या काटनी है?
ये नहीं बताया उन्होंने, कारपोरेट वाले नहीं बताया। ठेकेदार ने बोला हमारे अंदर ठेकेदार हमारा पर्चा रहेगा हमारे अंडर में, इनके कोई अधिकार नहीं।
अच्छा, आप कितने सालों से रूटीन में आ रहे हो जहाँ पे?
हम नहीं में आए, इस बार पहली बार आए।
इस बार आए हो तो इस बार पहली दफ़ा ही खज्जल खुआरी हो गई, दिक्कत परेशानी आ गई, तो कैसा लग रहा है?
हाँ, अरे बड़ा अजीब सा लग रहा है इस बार यहाँ पे मेला। हाँ जी, बहुत समस्या हुआ इस बार, बहुत ज़्यादा।
काफ़ी समस्याएं आ रही। ਤਾਂ ਬਿਲਕੁਲ ਇਹ ਦੁਕਾਨਦਾਰ ਨੇ ਕਹਿ ਰਹੇ ਨੇ ਕਾਫੀ ਜ਼ਿਆਦਾ ਜਿਹੜੀ ਸਮੱਸਿਆ ਇਸ ਵਾਰ ਇਹਨਾਂ ਨੂੰ ਆਈ ਹੈ, ਕਿਉਂਕਿ ਦੁਕਾਨਾਂ ਲੱਗਣ ਨੂੰ ਲੈ ਕੇ ਕਾਫੀ ਜ਼ਿਆਦਾ ਕਸ਼ਮਕਸ਼ ਜਿਹੜੀ ਕਿ ਉਹ ਚੱਲਦੀ ਹੋਈ ਨਜ਼ਰ ਆ ਰਹੀ ਸੀ। ਜੋ ਨੌਜਵਾਨ ਇੱਥੇ ਬੈਠੇ ਉਹਨਾਂ ਦਾ ਇਹ ਕਹਿਣਾ ਕਿ ਕਾਰਪੋਰੇਸ਼ਨ ਵਾਲੇ ਇੱਥੇ ਪਹੁੰਚਦੇ ਨੇ, ਉਹ ਕਹਿੰਦੇ ਸਾਨੂੰ ਪਰਚੀ ਕਟਾਓ, ਠੇਕੇਦਾਰ ਕਹਿੰਦਾ ਕਿ ਮੈਂ ਠੇਕਾ ਦਿੱਤਾ ਹੋਇਆ, ਮੈਨੂੰ ਪਰਚੀ ਕਟਾਓ। ਪਰ ਕੱਲ ਕਾਫੀ ਜ਼ਿਆਦਾ ਇੱਥੇ ਵਿਵਾਦ ਆ ਉਹ ਦੇਖਣ ਨੂੰ ਮਿਲਿਆ। ਠੇਕੇਦਾਰ ਦੇ ਵੱਲੋਂ ਧਰਨਾ ਵੀ ਲਗਾਇਆ ਗਿਆ, ਆਪਣੇ ਆਪ ਤੇ ਪੈਟਰੋਲ ਪਾ ਕੇ ਆਪਣੇ ਆਪ ਨੂੰ ਖਤਮ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਦੂਜੇ ਪਾਸੇ ਜੋ ਇੱਥੇ ਮੰਦਿਰ ਕਮੇਟੀ ਹੈ ਉਹਨਾਂ ਦੇ ਵੱਲੋਂ ਵੀ ਜਿਹੜਾ ਸ਼੍ਰੀ ਰਾਮ ਜੀ ਦਾ ਰੱਥ ਜਾਂਦਾ, ਡੋਲਾ ਜਾਂਦਾ, ਉਸ ਨੂੰ ਸੜਕ ਦੇ ਵਿਚਕਾਰ ਰੋਕ ਕੇ ਪ੍ਰਦਰਸ਼ਨ ਕੀਤਾ ਗਿਆ। ਔਰ Ludhiana ਦੇ ਇੱਕ ਵਿਧਾਇਕ ਤੇ ਗੰਭੀਰ ਜਿਹੜੇ ਕਿ ਇਲਜ਼ਾਮ ਨੇ ਪੈਸੇ ਮੰਗਣ ਦੇ ਉਹ ਲਗਾਏ ਗਏ ਨੇ ਠੇਕੇਦਾਰ ਦੇ ਵੱਲੋਂ। ਪਰ ਹੁਣ ਦੁਬਾਰਾ ਤੋਂ ਜਿਹੜਾ ਕਿ ਮੇਲਾ ਉਹ ਜ਼ਰੂਰ ਇੱਕ ਵਾਰ ਨਿਰੰਤਰ ਸ਼ੁਰੂ ਹੋ ਚੁੱਕਿਆ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਿਵਾਦ ਵਧੇਗਾ ਜਾਂ ਫਿਰ ਇਸੇ ਤਰ੍ਹਾਂ ਹੁਣ ਸ਼ਾਂਤ ਹੀ ਨਜ਼ਰ ਆਏਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਇਕਬਾਲ, Dainik Savera, Ludhiana.